ਕਹਿੰਦੇ, ਫੜ ਲਿਆ ਵੱਡਾ ਮਗਰਮੱਛ, ਜਾਂਚ ਬੜਾ ਕੁਝ ਰਹੀ ਦੱਸ। ਫੜ ਲਿਆ ਵੱਡਾ ਮਗਰਮੱਛ, ਜਾਂਚ ਬੜਾ ਕੁਝ ਰਹੀ ਦੱਸ। ਮੋੜ ਮਾਮਲੇ 'ਚ ਨਵੇਂ ਆਉਣਗੇ, ਕਿਵੇਂ ਕੀਤੀ ਪੰਜਾਬ ਦੀ ਸੇਵਾ, ਲਿਸਟਾਂ ਵਿੱਚ ਨਾਮ ਚਮਕਾਉਣਗੇ। ਕਿਵੇਂ ਕੀਤੀ ਪੰਜਾਬ ਦੀ ਸੇਵਾ, ਲਿਸਟਾਂ ਵਿੱਚ ਨਾਮ ਚਮਕਾਉਣਗੇ। ਕਿਸੇ ਨੂੰ ਨਾ ਦਿੱਤੀ ਭੇਲੀ, ਕੱਲੇ ਖਾ ਗਏ ਮੇਵਾ। ਕਿਸੇ ਨੂੰ ਨਾ ਦਿੱਤੀ ਭੇਲੀ, ਕੱਲੇ ਖਾ ਗਏ ਮੇਵਾ। ਪੰਜਾਬ ਬਿਠਾਇਆ ਗੋਡਿਆਂ ਭਾਰ, ਇਹੋ ਜਿਹੀ ਕਰ ਗਏ ਸੇਵਾ। ਲੋਕ ਲੱਖ ਲਾਹਨਤਾਂ ਪਾਉਣਗੇ, ਕਿਵੇਂ ਕਰ ਗਏ ਪੰਜਾਬ ਦੀ ਸੇਵਾ, ਲਿਸਟਾਂ ਵਿੱਚ ਨਾਮ ਚਮਕਾਉਣਗੇ। ਕਿਵੇਂ ਕਰ ਗਏ ਪੰਜਾਬ ਦੀ ਸੇਵਾ, ਲਿਸਟਾਂ ਵਿੱਚ ਨਾਮ ਚਮਕਾਉਣਗੇ। ਬਦਲ ਬਦਲ ਕੱਢਦੇ ਦੰਦ, ਦੇਖ ਮਾਹੌਲ ਬਣਾ ਜਾਂਦੇ। ਬਦਲ ਬਦਲ ਕੱਢਦੇ ਦੰਦ, ਦੇਖ ਮਾਹੌਲ ਬਣਾ ਜਾਂਦੇ। ਅਸੀਂ ਤਾਂ ਸੇਵਾਦਾਰ ਆਂ, ਨਾਮ ਅੱਗੇ ਨਿਮਾਣਾ ਨਿਮਾਣੀ ਲਿਖਾ ਜਾਂਦੇ। ਪੀੜ੍ਹੀਆਂ ਦੀ ਕਮਾਈ ਖੱਟ ਗਏ ਗਦਾਰ, ਫੇਰ ਗਦਾਰੀ ਕਰ ਦਿਖਾਉਣਗੇ। ਕਿਵੇਂ ਕੀਤੀ ਪੰਜਾਬ ਦੀ ਸੇਵਾ, ਲਿਸਟਾਂ ਵਿੱਚ ਨਾਮ ਚਮਕਾਉਣਗੇ। ਕਿਵੇਂ ਕੀਤੀ ਪੰਜਾਬ ਦੀ ਸੇਵਾ, ਲਿਸਟਾਂ ਵਿੱਚ ਨਾਮ ਚਮਕਾਉਣਗੇ। ਕਸੂਰ ਇਹਨਾਂ ਦਾ ਵੀ ਕੀ ਕਹੀਏ, ਲੋਕ ਦੁਆਲੇ ਹੋ ਗਏ। ਕਿਸੇ ਖੋਲ੍ਹਿਆ ਢੱਕਣ, ਕਿਸੇ ਨੇ ਫੜ ਲਏ ਪੈਸੇ, ਮਾਰ ਲਈ ਜ਼ਮੀਰ, ਮਤਵਾਲੇ ਹੋ ਗਏ। ਮੁਨਾ ਲੈਣੀ ਉੱਨ, ਰੰਗ ਪੱਕਾ ਲਵਾਉਣਗੇ। ਕਿਵੇਂ ਕੀਤੀ ਪੰਜਾਬ ਦੀ ਸੇਵਾ, ਲਿਸਟਾਂ ਵਿੱਚ ਨਾਮ ਚਮਕਾਉਣਗੇ। ਕਿਵੇਂ ਕੀਤੀ ਪੰਜਾਬ ਦੀ ਸੇਵਾ, ਲਿਸਟਾਂ ਵਿੱਚ ਨਾਮ ਚਮਕਾਉਣਗੇ। ਜਿਹੜੇ ਗੁਰੂ ਦੇ ਨਾ ਹੋਏ, ਨਾ ਸੋਡੇ ਨਾ ਪੰਜਾਬ ਦੇ ਹੋਣੇ। ਜਿਹੜੇ ਗੁਰੂ ਦੇ ਨਾ ਹੋਏ, ਨਾ ਸੋਡੇ ਨਾ ਪੰਜਾਬ ਦੇ ਹੋਣੇ। ਚਿੱਟੇ ਦਾ ਲਾ ਗਏ ਬੂਟਾ, ਚੱਲ ਰਹੇ ਰੋਣੇ ਧੋਣੇ। ਅਬਦਾਲੀਆਂ ਨੂੰ ਛੱਡਿਆ ਪਿੱਛੇ, ਨਕਾਬ ਸਿਆਸੀ ਚੜ੍ਹਾਉਣਗੇ। ਕਿਵੇਂ ਕੀਤੀ ਪੰਜਾਬ ਦੀ ਸੇਵਾ, ਲਿਸਟਾਂ ਵਿੱਚ ਨਾਮ ਚਮਕਾਉਣਗੇ। ਕਿਵੇਂ ਕੀਤੀ ਪੰਜਾਬ ਦੀ ਸੇਵਾ, ਲਿਸਟਾਂ ਵਿੱਚ ਨਾਮ ਚਮਕਾਉਣਗੇ। ਕਿਉਂ ਬੁੱਧੀ ਭ੍ਰਿਸ਼ਟ ਕਰੀ ਬੈਠੇ, ਗੱਲ ਖਾਨੇ ਵਿੱਚ ਭਰ ਲੋ। ਆਪਣੇ ਪਿਓ ਨੂੰ ਪਿਓ ਕਹੋ, ਸੇਵਾ ਉਹਨਾਂ ਦੀ ਕਰ ਲੋ। ਇਹਨਾਂ ਦੀ ਧੁਨ ਤੇ ਨੱਚਣਾ ਛੱਡ ਦੋ, ਇਹ ਤਾਂ ਥਾਂ ਬਦਲ ਪੂਛ ਹਿਲਾਉਣਗੇ। ਕਿਵੇਂ ਕੀਤੀ ਪੰਜਾਬ ਦੀ ਸੇਵਾ, ਲਿਸਟਾਂ ਵਿੱਚ ਨਾਮ ਚਮਕਾਉਣਗੇ। ਕਿਵੇਂ ਕੀਤੀ ਪੰਜਾਬ ਦੀ ਸੇਵਾ, ਲਿਸਟਾਂ ਵਿੱਚ ਨਾਮ ਚਮਕਾਉਣਗੇ। ਤਾਂ ਇੱਕ ਇਹ ਵਿਅੰਗਮਈ ਰਚਨਾ ਹੈ। ਜੋ ਸੋਸ਼ਲ ਮੀਡੀਆ ਤੇ ਆਪਾਂ ਦੇਖ ਰਹੇ ਹਾਂ, ਜੋ ਹਾਲਾਤ ਹੋ ਰਹੇ ਹੈ, ਜੋ ਖਬਰਾਂ ਆ ਰਹੀਆਂ ਨੇ, ਜੋ ਰੌਲਾ ਰੱਪਾ ਪੈ ਰਿਹਾ, ਤਾਂ ਉਹ ਸਭ ਨੂੰ ਦੇਖਦੇ ਹੋਏ ਇਹ ਰਚਨਾ ਘੜੀ ਹੈ। ਉਮੀਦ ਕਰਦੇ ਹਾਂ ਕੱਲੀ ਕੱਲੀ ਲਾਈਨ ਦਾ ਵਿਅੰਗ ਚਿੱਤਰਮਈ ਤਰੀਕੇ ਨਾਲ ਤੁਹਾਡੇ ਦਿਮਾਗ ਦੇ ਵਿੱਚ ਵੜਿਆ ਹੋਣਾ, ਤੁਹਾਨੂੰ ਸਮਝ ਆਈ ਹੋਣੀ। ਸੱਚਾਈ ਲੱਗੀ, ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਹੋਰ ਇਸੇ ਤਰ੍ਹਾਂ ਰਚਨਾਵਾਂ ਮਿਲਦੀਆਂ ਰਹਿਣ, ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਤਾਂ ਮਿਲਦੇ ਹਾਂ ਕਿਸੇ ਹੋਰ ਵਿਅੰਗਮਈ ਰਚਨਾ ਨਾਲ, ਉਦੋਂ ਤੱਕ ਲਈ ਧੰਨਵਾਦ ਜੀ।